ਤੁਸੀਂ ਦੇਖ ਰਹੇ ਹੋ News Time Punjab ਤੇ ਅਸੀਂ ਖੜੇ ਹਾਂ ਖਨੌਰੀ ਬਾਰਡਰ ਤੇ। ਸਾਡੇ ਨਾਲ ਹਨ ਬੀਕੇਯੂ ਸਿਰਸਾ ਦੇ ਪ੍ਰਧਾਨ ਸਰਦਾਰ ਬਲਦੇਵ ਸਿੰਘ ਸਿਰਸਾ ਜੀ। ਉਹਨਾਂ ਦੇ ਨਾਲ ਗੱਲ ਕਰਦੇ ਹਾਂ ਜਿਹੜਾ ਪਿਛਲੇ ਦਿਨੀ ਦਿੱਲੀ ਦੇ ਹਵਾਈ ਅੱਡੇ ਦੇ ਉੱਪਰ ਜਿਹੜਾ ਉਹਨਾਂ ਨੂੰ ਜਿਹੜਾ ਦੂਜੀਆਂ ਸਟੇਟਾਂ ਦੇ ਵਿੱਚ ਜਾਣਾ ਸੀਗਾ ਤਾਂ ਉੱਥੇ ਜਾਣ ਤੋਂ ਜਿਹੜਾ ਰੋਕਿਆ ਗਿਆ, ਉਹਦੇ ਸਬੰਧ ਦੇ ਵਿੱਚ ਗੱਲ ਕਰਦੇ ਹਾਂ। ਸਿਰਸਾ ਸਾਹਿਬ, ਜਿਹੜਾ ਤੁਹਾਨੂੰ ਉੱਥੇ ਰੋਕਿਆ ਗਿਆ ਉਹ ਕੀ ਕਾਰਨ ਸੀਗਾ ਜੀ, ਕੀ ਸਮਝਦੇ ਹੋ?
ਅਸਲ ਕਾਰਨ ਜਿਹੜਾ ਹੈ ਨਾ, ਉਹ ਇਹ ਆ ਕਿ ਮੋਦੀ ਸਰਕਾਰ ਜਿਹੜੀ ਹੈ ਨਾ, ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਪਾਰਲੀਮੈਂਟ ਦੀਆਂ ਦੋ ਹਜ਼ਾਰ ਚੌਵੀ 'ਚ ਇਲੈਕਸ਼ਨਾਂ ਹੋ ਕੇ ਗਈਆਂ ਨੇ, ਤੇ ਇਸ ਇਹਨਾਂ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੂੰ ਬਹੁਤ ਨਮੋਸ਼ੀ ਭਰੀ ਮੈਂ ਹਾਰ ਕਵਾਂਗਾ। ਬੇਸ਼ੱਕ ਦੀ ਤੁਸੀਂ ਕਹੋਗੇ ਵੀ ਹਾਰ ਕਿਵੇਂ ਆ, ਵੀ ਉਹਨਾਂ ਦੀ ਸਰਕਾਰ ਬਣ ਗਈ ਹੈ। ਉਹਨਾਂ ਦੀ ਸਰਕਾਰ ਬਣੀ ਆ ਵਿਸਾਖੀਆਂ ਦੇ ਸਹਾਰੇ। ਉਹ ਕਹਿੰਦੇ ਸੀ ਅਬ ਕੀ ਬਾਰ ਚਾਰ ਸੌ ਦੇ ਪਾਰ, ਚਾਰ ਸੌ ਦੇ ਪਾਰ ਕਰਦਿਆਂ ਕਰਦਿਆਂ ਉਹ ਤਾਂ ਬਹੁਮਤ ਵੀ ਨਹੀਂ ਲੈ ਸਕੇ ਤੇ ਦੋ ਸੌ ਚਾਲੀ ਤੇ ਆ ਗਏ। ਤੇ ਇਸ ਕਰਕੇ ਉਹਨਾਂ ਨੂੰ ਇਹ ਹੋ ਗਿਆ, ਕਿਰਪਾਨ ਸ੍ਰੀ ਸਾਹਿਬ ਦਾ ਤਾਂ ਉਹਨਾਂ ਨੇ ਬਣਾਇਆ ਬਹਾਨਾ। ਉਹਨਾਂ ਨੂੰ ਇਹ ਸੀ ਕਿ ਜਿਹੜੇ ਦੱਖਣੀ ਭਾਰਤ ਦੇ ਵਿੱਚ ਪੰਜਾਬ ਦੇ ਕਿਸਾਨ ਆਗੂ ਜਾ ਕੇ ਉਹਨਾਂ ਲੋਕਾਂ ਨੂੰ ਜਾਗਰੂਕ ਕਰਕੇ ਇਸ ਅੰਦੋਲਨ ਨੂੰ ਹੋਰ ਤੇਜ਼ ਕਰਨਗੇ ਤੇ ਜਿਹੜੀਆਂ ਆਉਣ ਵਾਲੇ ਸਮੇਂ ਵਿੱਚ ਵਿਧਾਨ ਸਭਾ ਦੀਆਂ ਜਿੱਥੇ ਜਿੱਥੇ ਵੀ ਇਲੈਕਸ਼ਨ ਹੋਣੀਆਂ ਉੱਥੇ ਉਹਨਾਂ ਨੂੰ ਨੁਕਸਾਨ ਹੋਣਾ, ਤੇ ਇਸ ਕਰਕੇ ਉਹਨਾਂ ਨੇ ਸ੍ਰੀ ਸਾਹਿਬ ਦਾ ਬਹਾਨਾ ਬਣਾ ਕੇ ਦੇਣਾ। ਜੇ ਸ੍ਰੀ ਸਾਹਿਬ ਦੀ ਗੱਲ ਹੁੰਦੀ ਤੇ ਇਹੋ ਹੀ ਸ੍ਰੀ ਸਾਹਿਬ ਜਿਹੜੀ ਆ ਇਹ ਮੇਰੇ ਅੱਜ ਤੋਂ ਨਹੀਂ ਗੀ, ਲੰਬੇ ਸਮੇਂ ਤੋਂ ਇਹ ਸ੍ਰੀ ਸਾਹਿਬ ਮੇਰੀ ਪਈ ਹੋਈ ਆ।
ਤੇ ਬਹੁਤ ਵਾਰ ਤੁਸੀਂ ਸਫ਼ਰ ਵੀ ਕਰ ਚੁੱਕੇ ਹੋ।
ਸਫ਼ਰ ਤਾਂ ਵੀ ਮੈਨੂੰ ਕੋਈ ਗਿਣਤੀ ਨਹੀਂ ਹੈਗੀ। ਜਿਸ ਤਰ੍ਹਾਂ ਕਿ ਮੇਰਾ ਹੁਣ ਆਪਣਾ ਜਿਹੜਾ ਫਾਰਮ ਹੈ ਉਹ ਛੱਤੀਸਗੜ੍ਹ ਰਾਏ ਉੱਥੇ ਹੈਗਾ, ਦੁਰਗ ਜ਼ਿਲ੍ਹਾ ਹੈ, ਦੁਰਗ ਜ਼ਿਲ੍ਹੇ ਦੇ ਵਿੱਚ ਮੇਰਾ ਉੱਥੇ ਫਾਰਮ ਹੈ ਤੇ ਉਸ ਫਾਰਮ ਦੇ ਵਿੱਚ ਮੇਰੇ ਬੇਟੇ ਉੱਥੇ ਰਹਿੰਦੇ ਨੇ ਭਲਈ, ਤੇ ਮੈਂ ਸਾਲ ਦੇ ਵਿੱਚ ਤਿੰਨ ਚਾਰ ਚੱਕਰ ਜਿਹੜੇ ਨੇ ਉਹ ਮਤਲਬ ਕਿ ਜਿਹੜੇ ਨੇ ਮੇਰੇ ਲੱਗ ਜਾਂਦੇ ਆ।
ਜੀ।
ਤੇ ਹੁਣ ਵੀ ਚੱਲਦੇ ਅੰਦੋਲਨ ਦੇ ਵਿੱਚ ਵੀ ਤਿੰਨ ਵਾਰਾਂ ਮੈਂ ਕੇਰਲਾ ਜਾ ਆਇਆ, ਮਹਾਰਾਸ਼ਟਰ ਜਾ ਆਇਆ, ਹੋਰ ਬਹੁਤ ਸਾਰੀਆਂ ਸਟੇਟਾਂ ਜਾ ਕੇ ਆਇਆ, ਛੱਤੀਸਗੜ੍ਹ 'ਚ ਮੇਰੇ ਚੱਕਰ ਲੱਗਦੇ ਹੀ ਰਹਿੰਦੇ ਆ। ਤੇ ਇਹ ਤੇ ਜਿਹੜਾ ਇੱਕ ਇਹਨਾਂ ਨੇ ਬਹਾਨਾ ਬਣਾਇਆ। ਹੁਣ ਡੱਲੇਵਾਲ ਸਾਹਿਬ ਨੇ ਜਿਹੜੇ ਉਹਨਾਂ ਦੇ ਕਿਹੜੇ ਚਾ ਘੱਟ ਚੱਕਰ ਲੱਗੇ ਨੇ, ਉਹ ਵੀ ਮਤਲਬ ਕਿ ਜਾ ਰਹੇ ਨੇ ਇਹਨਾਂ ਜਦੋਂ ਦਾ ਅੰਦੋਲਨ ਚੱਲ ਰਿਹਾ।
ਜੀ ਜੀ।
ਤੇ ਇਹ ਤੇ ਉਹਨਾਂ ਨੇ ਇੱਕ ਬਹਾਨਾ ਬਣਾਇਆ।
ਪਹਿਲਾਂ ਵੀ ਤਾਂ ਹਵਾਈ ਸਫ਼ਰ ਕਰਦੇ ਰਹੇ ਆ, ਉਹ ਵੀ ਕਰਦੇ ਰਹੇ ਆ, ਤੁਸੀਂ ਵੀ?
ਬਿਲਕੁਲ। ਇਹਦੇ ਪਿੱਛੇ ਨਾ ਇੱਕ ਤੀਰ ਨਾਲ ਹੀ ਸਮਝਿਆ ਕਿ ਦੋ ਨਿਸ਼ਾਨੇ ਕੀਤੇ ਉਹਨਾਂ ਨੇ।
ਜੀ।
ਇੱਕ ਤੇ ਉਹਨਾਂ ਨੇ ਇਹ ਆਪੇ ਉਧਰ ਜਾਣਗੇ ਤੇ ਇਹ ਲੋਕਾਂ ਨੂੰ ਲਾਮਬੰਦ ਕਰਨਗੇ ਤੇ ਇੱਕ ਜਿਹੜਾ ਇਹਨਾਂ ਦਾ ਕਿਸਾਨ ਅੰਦੋਲਨ ਹੈ ਉਹ ਹੋਰ ਜਿਹੜਾ ਬੁਲੰਦੀਆਂ ਨੂੰ ਛੂਹੇਗਾ ਤੇ ਲੋਕ ਇਹਨਾਂ ਦੇ ਨਾਲ ਜੁੜ ਰਹੇ ਨੇ। ਦੱਖਣੀ ਭਾਰਤ ਤੋਂ ਵੀ ਜਿਸ ਤਰ੍ਹਾਂ ਉੱਤਰੀ ਭਾਰਤ ਵਿੱਚ ਕਿਸਾਨ ਅੰਦੋਲਨ ਦੇ ਨਾਲ ਲੋਕ ਜੁੜੇ ਹੋਏ ਨੇ, ਇਸੇ ਤਰ੍ਹਾਂ ਇੱਕ ਲਹਿਰ ਉੱਥੇ ਬਣ ਸਕਦੀ ਆ ਜੇ ਪੰਜਾਬ ਦੇ ਆਗੂ ਜਾਣਗੇ ਤਾਂ।
ਜੀ।
ਤੇ ਇਸ ਨੂੰ ਉਹਨਾਂ ਨੂੰ ਉੱਥੋਂ ਦੀਆਂ ਰਿਪੋਰਟਾਂ ਮਿਲੀਆਂ ਵੀ ਜਿਹੜੇ ਸਾਡੇ ਦੱਖਣੀ ਭਾਰਤ ਦੇ ਜਿਹੜੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਜਿਹੜੇ ਲੀਡਰ ਨੇ, ਉਹਨਾਂ ਨੇ ਬੜੀ ਮਿਹਨਤ ਕਰਕੇ ਜਿਹੜਾ ਸੀ ਉੱਥੇ ਇਕੱਠ ਵੀ ਕੀਤਾ, ਉਹਨਾਂ ਨੇ ਫਲੈਕਸ ਲਾਏ, ਉਹਨਾਂ ਨੇ ਥਾਂ ਥਾਂ ਦੇ ਉੱਤੇ ਜਿਹੜਾ ਸੀ ਮਤਲਬ ਕਿ ਲੋਕਾਂ ਤੱਕ ਪਹੁੰਚ ਕਰਕੇ ਤੇ ਉੱਥੇ ਇਕੱਠ ਕੀਤਾ। ਉੱਥੇ ਨਾ ਜਾਣ ਤੋਂ ਬਾਅਦ ਜਦੋਂ ਉਹਨਾਂ ਨੇ ਸਾਨੂੰ ਫੋਨ ਕੀਤਾ, ਉਹਨਾਂ ਨੂੰ ਪਤਾ ਲੱਗਿਆ, ਅਸੀਂ ਦੱਸਿਆ ਵੀ ਇਸ ਇਸ ਤਰ੍ਹਾਂ ਸਾਨੂੰ ਇੱਥੇ ਰੋਕ ਦਿੱਤਾ ਹੈ, ਤੇ ਉਹ ਇੰਨੇ ਭਾਵੁਕ ਹੋ ਗਏ ਵੀ ਅਸੀਂ ਤਾਂ ਇੰਨਾ ਖਰਚ ਕੀਤਾ, ਜੇ ਤੁਸੀਂ ਨਾ ਆਓਗੇ ਤੇ ਅਸੀਂ ਲੋਕਾਂ ਨੂੰ ਕੀ ਜਵਾਬ ਦੇਵਾਂਗੇ।
ਜੀ।
ਅਸੀਂ ਫਿਰ ਉਹਨਾਂ ਨੂੰ ਸਮਝਾਇਆ ਵੀ ਇੱਥੇ ਤੁਹਾਡੇ ਕੋਲ ਦੋ ਬੰਦੇ ਸਾਡੇ ਆ ਗਏ ਨੇ, ਤੇ ਤੁਸੀਂ ਇਹ ਨਾ ਸੋਚੋ, ਪਰ ਸਾਡੀ ਜਿਹੜੀ ਆ ਇਹ ਕਿਰਪਾਨ ਹੈ, ਇਹ ਕੋਈ ਐਵੇਂ ਨਹੀਂ, ਇਹਦੇ ਪਿੱਛੇ ਇੱਕ ਬੜੀ ਵੱਡੀ ਇੱਕ ਜਿਹੜਾ ਉਹ ਵਿਧੀ ਵਿਧਾਨ ਹੈ, ਜਿਹੜਾ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਜਦੋਂ ਖਾਲਸਾ ਪੰਥ ਦੀ ਸਿਰਜਣਾ ਕੀਤੀ ਆ, ਤੇ ਇਹ ਜਿਹੜੀ ਗਾਤਰੇ ਵਾਲੀ ਸਾਡੀ ਸ੍ਰੀ ਸਾਹਿਬ ਆ, ਇਹ ਕਿਰਪਾਨ ਅਸੀਂ ਸਰੀਰ ਨਾਲੋਂ ਅਲੱਗ ਨਹੀਂ ਕਰ ਸਕਦੇ। ਮੈਂ ਉਹਨਾਂ ਨੂੰ ਕਿਹਾ ਵੀ ਜਿਸ ਤਰ੍ਹਾਂ ਜਿਹੜੇ ਹਿੰਦੂ ਧਰਮ ਨਾਲ ਸੰਬੰਧਿਤ ਲੋਕ ਜਿਹੜੇ ਨੇ ਉਹ ਜਨੇਊ ਪਾਉਂਦੇ ਨੇ, ਹੁਣ ਜਿਹੜੇ ਜਨੇਊ ਦੇ ਧਾਰਨੀ ਨੇ ਉਹਨਾਂ ਨੂੰ ਪਤਾ ਹੈ ਕਿ ਉਹ ਜਨੇਊ ਆਪਣਾ ਜਿਹੜਾ ਉਹ ਸਰੀਰ ਨਾਲੋਂ ਅਲੱਗ ਨਹੀਂ ਕਰਦੇ ਵੀ। ਇਸੇ ਤਰ੍ਹਾਂ ਸਾਡਾ ਧਾਰਮਿਕ ਚਿੰਨ੍ਹ ਹੈ, ਅਸੀਂ ਅਲੱਗ ਨਹੀਂ ਕਰ ਸਕਦੇ, ਪਰ ਤੁਸੀਂ ਇਸ ਤਰ੍ਹਾਂ ਦੇ ਹਾਲਾਤ ਬਣਾਓ। ਫਿਰ ਉਹ ਇਸ ਗੱਲ ਤੋਂ ਹੋਰ ਵੀ ਭਾਵੁਕ ਕਹਿਣ ਲੱਗੇ ਵੀ ਫਿਰ ਅੱਗੇ ਕਿ ਜਦੋਂ ਕਿਤੇ ਅਸੀਂ ਬੁਲਾਈਏ ਤੇ ਫਿਰ ਕਿਤੇ ਇਸ ਤਰ੍ਹਾਂ ਦੇ ਹਾਲਾਤ ਬਣ ਜਾਣਗੇ, ਤੇ ਤੁਸੀਂ ਇਹਦਾ ਕੋਈ ਪੱਕਾ ਹੱਲ ਸੋਚੋ। ਸੋ ਇਹ ਜਿਹੜਾ ਮੁੱਦਾ ਜਿਹੜਾ ਇਹ ਇੱਕ ਬੜਾ ਅਹਿਮ ਹੈ। ਉਹਨਾਂ ਨੇ ਤੇ ਇੱਕ ਤੀਰ ਨਾਲ ਦੋ ਨਿਸ਼ਾਨੇ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਲੋਕਾਂ ਦੇ ਵਿੱਚ ਇਸ ਚੀਜ਼ ਦਾ ਜਿਹੜਾ ਨਾ ਉਹ ਰਿਐਕਸ਼ਨ ਹੋਇਆ ਸਰਕਾਰ ਨੇ ਜੋ ਸਾਡੇ ਨਾਲ ਕੀਤਾ ਹੈ।
ਲੋਕਾਂ ਦੇ ਵਿੱਚ ਰੋਸ ਪਾਇਆ ਗਿਆ, ਇਸ ਦਾ ਕੋਈ ਮੰਨ ਲਓ ਵੀ ਆਪਣੇ ਕਿਸਾਨੀ ਅੰਦੋਲਨ ਨੂੰ ਪੋਜ਼ੀਟਿਵ ਵੀ ਅਸਰ ਹੋਇਆ ਇਹਦਾ?
ਬਿਲਕੁਲ, ਤੁਸੀਂ ਇਹ ਵੇਖੋ ਵੀ ਅੱਜ ਦਾ ਜਿਹੜਾ ਇਕੱਠ ਹੋਇਆ ਜਾਂ ਜਿੰਨਾ ਮੀਡੀਆ ਨੇ ਜਦੋਂ ਜਦੋਂ ਸਾਨੂੰ ਉੱਥੋਂ ਮੋੜ ਦਿੱਤਾ ਵਾਪਸ, ਤੇ ਤੁਸੀਂ ਇਹ ਵੇਖੋ ਵੀ ਮੀਡੀਆ ਦੇ ਵਿੱਚ ਇਹ ਖਬਰਾਂ ਜਿਹੜੀਆਂ ਨੇ ਕਿਤਨਾ ਚੱਲੀਆਂ, ਇੱਕ ਇੱਕ ਬੱਚੇ ਤੱਕ ਇਹ ਜਿਹੜੀ ਖਬਰ ਜਿਹੜੀ ਆ ਉਹ ਪਹੁੰਚੀ ਆ। ਹੋ ਸਕਦਾ ਜੇ ਅਸੀਂ ਉੱਥੇ ਚੱਲ ਜਾਂਦੇ ਤੇ ਇੰਨੀ ਪਬਲਿਸਿਟੀ ਸਾਨੂੰ ਜਿਹੜੀ ਆ ਉਹ ਨਾ ਮਿਲਦੀ ਤਾਮਿਲਨਾਡੂ 'ਚ ਜਾਣ ਕਰਕੇ, ਜਿਹੜੀ ਕਿ ਸਾਨੂੰ ਉੱਥੋਂ ਰੋਕਣ ਦੇ ਨਾਲ ਜਿਹੜੀ ਆ ਉਹ ਜਿੰਨੀ ਪਬਲਿਸਿਟੀ ਮਿਲੀ ਆ, ਜਿੰਨਾ ਲੋਕਾਂ ਨੇ ਸਾਨੂੰ ਜਿਹੜਾ ਉਹ ਮਾਣ ਸਤਿਕਾਰ ਦਿੱਤਾ ਹੈ। ਔਰ ਇੱਥੋਂ ਤੱਕ ਵੀ ਕਹਿ ਦਿੱਤਾ ਕਈਆਂ ਨੇ ਤੇ ਇਹ ਕਹਿ ਦਿੱਤਾ ਕਿ ਜਿਹੜਾ ਕੰਮ ਅੱਜ ਤੱਕ ਸਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ, ਸਕੱਤਰ, ਪ੍ਰਧਾਨ ਜਾਂ ਰਾਗੀ, ਢਾਡੀ, ਕਵੀਸ਼ਰ ਤੇ ਜਿਹੜੇ ਕੌਮ ਦੇ ਪ੍ਰਚਾਰਕ ਨੇ, ਬਹੁਤ ਜਿਹੜੇ ਮਤਲਬ ਕਿ ਲਾਇਕ ਵੀ ਨੇ ਤੇ ਜਿਸ ਤਰ੍ਹਾਂ ਜਥੇਦਾਰ ਵੀ ਨੇ ਅਕਾਲ ਤਖਤ ਦੇ, ਉਹ ਵੀ ਜਦੋਂ ਬਾਹਰ ਜਾਂਦੇ ਨੇ ਤੇ ਉਹ ਸ੍ਰੀ ਸਾਹਿਬਾਂ ਜਿਹੜੀਆਂ ਨੇ ਲਾ ਕੇ ਜਾਂਦੀਆਂ, ਤੇ ਤੁਸੀਂ ਸ੍ਰੀ ਸਾਹਿਬ ਜਿਹੜੀ ਆ ਉਹ ਨਹੀਂ ਲਾਈ ਤੇ ਤੁਸੀਂ ਜਿਹੜਾ ਉੱਥੋਂ ਵਾਪਸ ਆ ਗਏ ਜੇ, ਤੁਸੀਂ ਇੱਕ ਬਹੁਤ ਹੀ ਜਿਹੜਾ ਇਹ ਵਧਾਈ ਦੇ ਪਾਤਰ ਜੇ, ਤੇ ਸਾਨੂੰ ਇਸ ਚੀਜ਼ ਦਾ ਵੀ ਜਿਹੜਾ ਉਹ ਮਾਣ ਮਿਲਿਆ।
ਤੁਸੀਂ ਕੀ ਸਮਝਦੇ ਹੋ ਵੀ ਜਿਹੜਾ ਇਹ ਆਰ ਐਸ ਐਸ ਦੇ ਪ੍ਰਭਾਵ ਥੱਲੇ ਇਹ ਸਾਰਾ ਕੁਝ ਹੋਇਆ, ਕਿਸਾਨੀ ਦੇ ਨਾਲ ਨਾਲ ਜਿਹੜਾ ਸਿੱਖੀ ਨੂੰ ਵੀ ਟਾਰਗੇਟ ਕੀਤਾ ਗਿਆ?
ਦੇਖੋ, ਉਹ ਤੇ ਸ਼ੁਰੂ ਤੋਂ ਕੀਤਾ। ਤੁਸੀਂ ਇਹ ਦੱਸੋ ਵੀ ਜਦੋਂ ਅਸੀਂ ਪਹਿਲਾਂ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਅਸੀਂ ਛੱਬੀ ਨਵੰਬਰ ਨੂੰ ਚੱਲੇ ਹਾਂ ਤੇ ਸਾਨੂੰ ਹਰਿਆਣਾ ਬਾਰਡਰ ਤੇ ਰੋਕਿਆ ਗਿਆ। ਹਰਿਆਣਾ ਬਾਰਡਰ ਤੋਂ ਤਾਂ ਅਸੀਂ ਧੱਕੇ ਮਾਰ ਮਾਰ ਕੇ ਸਾਡੇ ਜਿਹੜੇ ਨੌਜਵਾਨ ਸੀ ਉਹ ਲੈ ਗਏ ਧੱਕੇ, ਦਿੱਲੀ ਬਾਰਡਰਾਂ ਤੇ ਅਸੀਂ ਚਲੇ ਗਏ, ਲੇਕਿਨ ਦਿੱਲੀ ਤੋਂ ਅੱਗੇ ਤਾਂ ਨਹੀਂ ਜਾਣ ਦਿੱਤਾ। ਤੇ ਸਾਨੂੰ ਰੋਜ਼ ਕਹਿੰਦੇ ਸੀ ਵੀ ਇਹ ਜਿਹੜੇ ਨੇ ਅੱਤਵਾਦੀ ਨੇ, ਆਤੰਕਵਾਦੀ ਨੇ, ਇਹ ਦੇਸ਼ ਧਰੋਹੀ ਨੇ, ਇਹ ਇਹ ਅੰਦੋਲਨ ਅੰਦੋਲਨ ਜੀਵੀ ਨੇ, ਹਾਂ, ਮਤਲਬ ਕਿ ਇੱਥੋਂ ਸਾਨੂੰ ਕਿਹੜੇ ਕਿਹੜੇ ਲਫ਼ਜ਼ ਜਿਹੜੇ ਨੇ ਉਹ ਵਰਤੇ ਗਏ।
ਅੰਦੋਲਨ ਜੀਵੀ।
ਤੇ ਹੁਣ ਵੀ ਜਿਹੜਾ ਆ ਸਾਨੂੰ ਜਿਹੜਾ ਆ ਜਿਹੜਾ ਹੁਣ ਆਪਾਂ ਬਈ ਖਲੋਤੇ ਆ ਇੱਥੇ ਪੰਜਾਬ ਦੇ ਵਿੱਚ ਖਨੌਰੀ ਬਾਰਡਰ ਦੇ ਉੱਤੇ ਖਲੋਤੇ ਆ, ਤੇ ਉਹ ਬਾਰਡਰਾਂ ਤੇ ਅੱਗੇ ਫੋਰਸਾਂ ਜਿਹੜੀਆਂ ਲੱਗੀਆਂ ਨੇ, ਤੇ ਸਾਨੂੰ ਜਿਹੜਾ ਤੇਰਾਂ ਫਰਵਰੀ ਨੂੰ ਅਸੀਂ ਦਿੱਲੀ ਜਾਣਾ ਸੀ ਨਹੀਂ ਜਾਣ ਦਿੱਤਾ। ਇਹ ਲੋਕਾਂ ਦੇ ਵਿੱਚ ਇੱਕ ਮੈਸੇਜ ਭੇਜਣ ਵਾਸਤੇ ਸੀ, ਉਹਨਾਂ ਦਾ ਮਤਲਬ ਕਿ ਇੱਕ ਨਿਸ਼ਾਨਾ ਸੀ ਵੀ ਇਹ ਆਵੇਗਾ ਵੀ ਇਹ ਇਕੱਲੇ ਪੰਜਾਬ ਦੇ ਹੀ ਨੇ ਤੇ ਇਹ ਤਾਂ ਖਾਲਿਸਤਾਨੀ ਲੋਕ ਨੇ, ਇਹ ਜਿਹੜੇ ਨੇ ਆਤੰਕੀ ਨੇ, ਫਲਾਣਾ ਢਿਮਕਾ। ਤੇ ਜਿਹੜੀ ਇਹ ਕਿਰਪਾਨ ਹੈ, ਹੁਣ ਆਮ ਲੋਕਾਂ ਨੂੰ ਜਿਨ੍ਹਾਂ ਨੂੰ ਕਿਰਪਾਨ ਦਾ ਹੀ ਨਹੀਂ ਪਤਾ, ਉਹਨਾਂ ਲੋਕਾਂ ਨੂੰ ਤੇ ਇਹ ਹੈ ਨਾ ਵੀ ਇਹ ਜਿਹੜਾ ਇਹ ਵੈਪਨ, ਕਈ ਤਾਂ ਵੈਪਨ ਕਹਿੰਦੇ ਨੇ ਤੇ ਵੀ ਇਹ ਹਥਿਆਰ ਲੈ ਕੇ ਕਿਉਂ ਚੱਲਦੇ ਨੇ ਜਦੋਂ ਇਹ ਅਲਾਉ ਹੀ ਨਹੀਂ।
ਜੀ।
ਪਰ ਸਾਨੂੰ ਜਿਹੜੀ ਇਹ ਕਿਰਪਾਨ ਸ੍ਰੀ ਸਾਹਿਬ ਆ ਗਾਤਰੇ ਵਾਲੀ, ਇਹ ਅਲਾਉ ਹੈ ਵੀ ਇਹ ਮਤਲਬ ਕਿ ਜਿਹੜੀਆਂ ਘਰੇਲੂ ਉਡਾਨਾਂ ਨੇ ਉਹਨਾਂ ਦੇ ਵਿੱਚ ਅਸੀਂ ਪਾ ਕੇ ਜਿਹੜੀਆਂ ਇਹ ਜਾ ਸਕਦੇ ਹਾਂ, ਅਧਿਕਾਰ ਹੈ ਸਾਨੂੰ ਇਹ।
ਜੀ। ਜੀ। ਅਧਿਕਾਰ ਹੈ ਸਿੱਖਾਂ ਦਾ ਜੀ।
ਹਾਂਜੀ।
ਤੇ ਤੁਸੀਂ ਅੱਜ ਵੀ ਇੱਥੇ ਖਨੌਰੀ ਮੋਰਚੇ ਤੇ ਵੀ ਬਹੁਤ ਵੱਡਾ ਇਕੱਠ ਹੋਇਆ, ਸ਼ੰਭੂ ਮੋਰਚੇ ਦੀਆਂ ਵੀ ਰਿਪੋਰਟਾਂ, ਉੱਥੇ ਵੀ ਬਹੁਤ ਵੱਡਾ ਇਕੱਠ ਹੋਇਆ, ਤਾਂ ਤੁਸੀਂ ਕੀ ਸਮਝਦੇ ਆ ਵੀ ਸਰਕਾਰ ਤੇ ਜਿਹੜਾ ਕੋਈ ਦਬਾਅ ਬਣਦਾ ਨਜ਼ਰ ਆ ਰਿਹਾ, ਇਹ ਜਿਹੜਾ ਇੰਨਾ ਇਕੱਠ ਵੱਧ ਰਿਹਾ ਅੰਦੋਲਨ 'ਚ?
ਤੁਸੀਂ ਦੇਖੋ ਕਿ ਪਹਿਲਾਂ ਨਹੀਂ ਪਿਆ ਜਿਹੜਾ ਇਹ ਜਿਹੜੇ ਸਾਨੂੰ ਜਿਹੜੇ ਸਾਡੇ ਭਰਾ ਅੱਜ ਸਾਡੇ ਨਾਲ ਨਹੀਂ ਆਏ, ਉਹ ਘਰਾਂ 'ਚ ਬੈਠੇ ਨੇ। ਜਿਹੜੀਆਂ ਬਾਕੀ ਕਿਸਾਨ ਜਥੇਬੰਦੀਆਂ ਉਹ ਘਰਾਂ 'ਚ ਬੈਠੀਆਂ ਤੇ ਉਹ ਕਹਿੰਦੇ ਸੀ ਵੀ ਇਹ ਸਮਾਂ ਹੀ ਨਹੀਂ ਹੈਗਾ, ਅੰਦੋਲਨ ਲਾਉਣ ਦਾ ਕਰਨ ਦਾ ਸਮਾਂ ਨਹੀਂ ਹੈਗਾ।
ਜੀ।
ਜਦੋਂ ਅਸੀਂ ਤੇਰਾਂ ਫਰਵਰੀ ਨੂੰ ਆ ਕੇ ਬੈਠੇ ਹਾਂ ਤੇ ਉਸ ਟਾਈਮ ਤੇ ਸਾਨੂੰ ਕਈ ਪੱਤਰਕਾਰ ਵੀ ਕਹਿੰਦੇ ਸੀ ਵੀ ਹੁਣ ਤੁਹਾਡਾ ਇੱਥੇ ਠੀਕ ਨਹੀਂ ਹੈਗਾ, ਵੀ ਇਲੈਕਸ਼ਨ ਡਿਕਲੇਅਰ ਹੋ ਗਈ ਆ ਤੇ ਹੁਣ ਤੁਸੀਂ ਇੱਥੇ ਕੀ ਕਰੋਗੇ ਜਾ ਕੇ?
ਜੀ।
ਅਸੀਂ ਕਿਹਾ ਵੀ ਤੁਸੀਂ ਵੇਖਿਓ ਬਣਦਾ ਕੀ ਆ। ਜੇ ਅਸੀਂ ਤੇਰਾਂ ਫਰਵਰੀ ਤੋਂ ਇਲੈਕਸ਼ਨਾਂ ਦੇ ਸਮੇਂ ਵਿੱਚ ਅੱਜ ਤੱਕ ਇੱਥੇ ਬੈਠੇ ਹਾਂ ਤੇ ਜਿਹੜੀ ਮੋਦੀ ਨੂੰ ਜਿਹੜੀ ਏਡੀ ਵੱਡੀ ਸੱਟ ਵੱਜੀ ਆ, ਉਹ ਇਸ ਅੰਦੋਲਨ ਦੇ ਕਾਰਨ ਵੱਜੀ ਆ, ਕਿਉਂਕਿ ਇਹਦਾ ਜਿਹੜਾ ਉਹ ਪ੍ਰਚਾਰ ਹੋਇਆ ਤੇ ਤੁਹਾਡੇ ਸਾਹਮਣੇ ਪੰਜਾਬ ਦੇ ਵਿੱਚ ਖਾਤਾ ਹੀ ਨਹੀਂ ਖੁੱਲ੍ਹਾ।
ਜੀ।
ਨਹੀਂ ਤਾਂ ਸੁਖਬੀਰ ਬਾਦਲ ਦਾ ਤੇ ਬੀਜੇਪੀ ਦਾ ਸਮਝੌਤਾ ਹੋਣਾ ਸੀ ਪੰਜਾਬ ਦੇ ਵਿੱਚ ਤੇ ਕੁਝ ਤਾਂ ਛਿੱਟਾ ਲੈ ਜਾਂਦੇ ਨੇ।
ਬਿਲਕੁਲ ਜੀ।
ਤੇ ਇਸੇ ਤਰ੍ਹਾਂ ਹਰਿਆਣੇ ਦੇ ਵਿੱਚ ਨੁਕਸਾਨ ਹੋਣਾ ਤੇ ਯੂਪੀ ਦੇ ਵਿੱਚ ਹੋਣਾ, ਰਾਜਸਥਾਨ ਦੇ ਵਿੱਚ ਹੋਣਾ, ਇਹ ਜਿਹੜਾ ਉੱਤਰੀ ਭਾਰਤ ਵਿੱਚ ਨੁਕਸਾਨ ਹੋਇਆ, ਇਹ ਜਿਹੜਾ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਜਿਹੜਾ ਅਸੀਂ ਇਹ ਮੋਰਚਾ ਇੱਥੇ ਲਾਇਆ ਉਹਦੀ ਬਦੌਲਤ ਹੀ ਹੋਇਆ। ਤੇ ਇਸੇ ਕਰਕੇ ਤੇ ਉਹ ਘਬਰਾਏ ਹੋਏ ਨੇ, ਤਾਂ ਹੀ ਤਾਂ ਸਾਨੂੰ ਉਹਨਾਂ ਨੇ ਉਧਰ ਜਿਹੜਾ ਦਿੱਲੀ ਏਅਰਪੋਰਟ ਤੋਂ ਜਿਹੜਾ ਛੱਬੀ ਤਰੀਕ ਨੂੰ ਵਾਪਸ ਮੋੜਿਆ ਜਾਂ ਅੱਗੇ ਜਾਣ ਨਹੀਂ ਦਿੱਤਾ ਵੀ ਇਹ ਮੋਰਚੇ ਦੀ ਬਦੌਲਤ ਹੀ ਆ। ਤੇ ਮੋਰਚਾ ਜਿਹੜਾ ਅੱਜ ਜਿਸ ਤਰ੍ਹਾਂ ਲੋਕ ਇੱਥੇ ਆਏ ਨੇ, ਲੋਕਾਂ ਦੇ ਵਿੱਚ ਉਤਸ਼ਾਹ ਹੈ ਤੇ ਸਰਕਾਰ ਦੇ ਉੱਤੇ ਜਿਹੜੇ ਨੇ ਉਹ ਮਤਲਬ ਕਿ ਇਸ ਤਰ੍ਹਾਂ ਦੇ ਸ਼ਿਕੰਜੇ ਜਿਹੜੇ ਨੇ ਇਹ ਕੱਸੇ ਜਾਣੇ, ਇਸ ਚੀਜ਼ ਦਾ
ਜਿਹੜਾ ਹਰਿਆਣਾ ਦੇ ਵਿੱਚ ਵੱਡੀਆਂ ਰੈਲੀਆਂ ਦਾ ਐਲਾਨ ਕੀਤਾ ਗਿਆ ਆਉਣ ਵਾਲੇ ਦਿਨਾਂ ਦੇ ਵਿੱਚ, ਉਹਦੇ ਨਾਲ ਵੀ ਕੋਈ ਆਉਣ ਵਾਲੇ ਦਿਨਾਂ ਦੇ ਵਿੱਚ ਭਾਜਪਾ ਤੇ ਜਾਂ ਹਰਿਆਣਾ ਦੀ ਸਰਕਾਰ ਤੇ ਅਸਰ ਪਏਗਾ, ਜਿਵੇਂ ਆਉਣ ਵਾਲੇ ਦਿਨਾਂ 'ਚ ਅੱਗੇ ਵਿਧਾਨ ਸਭਾ ਦੀਆਂ ਚੋਣਾਂ ਆਉਣੀਆਂ ਹਰਿਆਣਾ?
ਜੀ। ਰਾਜਨੀਤਿਕ ਲੋਕ ਕਦੋਂ ਡਰਦੇ ਨੇ? ਰਾਜਨੀਤਿਕ ਲੋਕ ਉਦੋਂ ਡਰਦੇ ਆ ਵੀ ਜਦੋਂ ਆਉਣ ਇਲੈਕਸ਼ਨ ਦੇ ਵਿੱਚ ਵੱਡੀਆਂ ਰੈਲੀਆਂ ਜਿਹੜੀਆਂ ਨੇ ਉਹਨਾਂ ਦੇ ਖਿਲਾਫ ਹੋਣ ਤੇ ਫਿਰ ਉਹਨਾਂ ਨੂੰ ਇਹ ਹੁੰਦਾ ਵੀ ਸਾਨੂੰ ਇਹ ਨੁਕਸਾਨ ਹੋਏਗਾ, ਜਿਹਦਾ ਨੁਕਸਾਨ ਹੋ ਚੁੱਕਾ ਹੈ।
ਜੀ।
ਹੁਣ ਜਿਸ ਤਰ੍ਹਾਂ ਸਾਡੀ ਪੰਦਰਾਂ ਸਤੰਬਰ ਨੂੰ ਜਿਹੜੀ ਆ ਜੀਂਦ ਜ਼ਿਲ੍ਹੇ ਦੇ ਉਚਾਣਾ ਅਨਾਜ ਮੰਡੀ ਵਿੱਚ ਜਿਹੜੀ ਰੈਲੀ ਆ, ਉਹ ਤੁਸੀਂ ਰੈਲੀ ਵੇਖਿਓ ਵੀ ਉਹ ਰੈਲੀ ਹੁੰਦੀ ਆ ਕਿ ਰੈਲਾ ਹੁੰਦਾ, ਬਹੁਤ ਵੱਡਾ ਇਕੱਠ ਹੋਏਗਾ। ਇਸੇ ਤਰ੍ਹਾਂ ਬਾਈ ਸਤੰਬਰ ਨੂੰ ਜੋ ਪਿਪਲੀ ਵਿੱਚ ਰੈਲੀ ਰੱਖੀ ਗਈ ਆ, ਉਹ ਵੀ ਤੁਸੀਂ ਵੇਖ ਲੈਣਾ ਕਿੱਡੀ ਵੱਡੀ ਹੁੰਦੀ ਆ। ਤੇ ਫਿਰ ਲੋਕਾਂ ਦੀ ਸ਼ਕ ਲੋਕ ਇਕੱਠ ਜਿਹੜੇ ਲੋਕਾਂ ਦੇ ਇਕੱਠ ਨੇ ਜਿਹੜੇ, ਉਹੀ ਰਾਜਨੀਤਿਕ ਲੋਕਾਂ ਨੂੰ ਜਿਹੜਾ ਪ੍ਰਭਾਵਿਤ ਕਰਦੇ ਨੇ।
ਜੀ।
ਹਾਂਜੀ।
ਕਹਿ ਸਕਦੇ ਹਾਂ ਵੀ ਭਾਜਪਾ ਸਰਕਾਰ ਦੀਆਂ ਜੜ੍ਹਾਂ ਹਿਲਾਉਣ ਵਾਲੀਆਂ ਰੈਲੀਆਂ ਹੋ ਸਕਦੀਆਂ?
ਜੜ੍ਹਾਂ ਹਿਲਾਉਣ ਨਹੀਂ, ਜੜ੍ਹਾਂ ਪੱਟਣ ਵਾਲੀਆਂ। ਇਹ ਜਿਹੜੀਆਂ ਰੈਲੀਆਂ ਹੋਣਗੀਆਂ ਇਹ ਭਾਜਪਾ ਸਰਕਾਰ ਦੀਆਂ ਜੜ੍ਹਾਂ ਪੱਟਣ ਵਾਲੀਆਂ ਸਾਬਤ ਹੋਣਗੀਆਂ।
ਇਹ ਸਨ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ, ਜਿਹੜੇ ਦੱਸ ਰਹੇ ਸੀਗੇ ਕਿ ਕੇਂਦਰ ਸਰਕਾਰ ਵੱਲੋਂ ਕਿਸ ਤਰ੍ਹਾਂ ਕਿਸਾਨਾਂ ਦੇ ਨਾਲ ਤਾਂ ਹੋ ਹੀ ਰਿਹਾ, ਜਿਹੜਾ ਉਹਨਾਂ ਨੂੰ ਸ਼੍ਰੀ ਸਾਹਿਬ ਪਾ ਕੇ ਜਾਣ ਤੋਂ ਰੋਕਿਆ ਗਿਆ, ਟਾਰਗੇਟ ਕੀਤਾ ਗਿਆ। ਉੱਥੇ ਕਿਸਾਨੀ ਅੰਦੋਲਨ ਦਾ ਜਿਹੜਾ ਉਹ ਦੇਸ਼ ਵਿਆਪੀ ਬਣਦਾ ਜਾ ਰਿਹਾ, ਉਸ ਨੂੰ ਰੋਕਣ ਦਾ ਕਰਕੇ ਜਿਹੜਾ ਕਾਰਵਾਈਆਂ ਕੇਂਦਰ ਸਰਕਾਰ ਵੱਲੋਂ ਕੀਤੀਆਂ ਗਈਆਂ, ਉਹਨਾਂ ਦੀ ਇਹਨਾਂ ਨੇ ਸਖਤ ਸ਼ਬਦਾਂ 'ਚ ਨਿਖੇਧੀ ਕੀਤੀ ਹੈ।
ਜਹਾਜ਼ ਦੇ ਵਿੱਚ ਚੜ੍ਹਨ ਤੋਂ ਮਨਾ ਕਰ ਦਿੱਤਾ ਸੀ ਕਿ ਸ਼੍ਰੀ ਸਾਹਿਬ ਪਾ ਕੇ, ਕਿਉਂਕਿ ਇਹ ਅੰਮ੍ਰਿਤਧਾਰੀ ਨੇ, ਗੁਰਸਿੱਖ ਨੇ, ਤੇ ਤੁਸੀਂ ਕਿਰਪਾਨ।
ਤੁਸੀਂ ਦੇਖ ਰਹੇ ਹੋ ਨਿਊਜ਼ ਟਾਈਮ ਪੰਜਾਬ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ।